ਵੀਡੀਓ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ, ਤਾਂ ਕਿ ਹੋਰਾਂ ਨੂੰ ਵੀ ਪਤਾ ਚੱਲ ਸਕੇ ਰੋਡ ਬਾਰੇ ਵੀ ਚੱਲ ਗਿਆ ਰੋਡ ਇਹ ਆਉਣ ਜਾਣ ਵਾਸਤੇ। ਲਓ ਵੀ ਮਿੱਤਰੋ, ਇਹ ਹੈਗਾ ਨਵਾ ਰੋਡ, ਦਿਖਾਉਂਦੇ ਆ ਤੁਹਾਨੂੰ ਕੁਰਾਲੀ ਤੋਂ ਲੈ ਕੇ ਦੈੜੀ ਤੱਕ ਹੈ ਇਹ। ਪਹਿਲੀ ਵਾਰ ਚੜ੍ਹ ਰਹੇ ਆਪਾਂ ਇਹਦੇ ਉੱਪਰ, ਦੇਖਦੇ ਹਾਂ ਕਿਵੇਂ ਦਾ ਗਾ ਇਹ, ਦਿਖਾਵਾਂਗੇ ਤੁਹਾਨੂੰ। ਲਓ ਜੀ, ਐਂਟਰ ਹੋ ਗਿਆ ਆਪਾਂ ਰੋਡ ਦੇ ਉੱਪਰ, ਦੇਖਦੇ ਹਾਂ ਨਵਾ ਰੋਡ ਕਿਵੇਂ ਦਾ ਇਹ। ਦੇਖੋ ਬਈ, ਉਹ ਲੰਘ ਨੀਚੇ ਨੂੰ ਦੂਜਾ ਰੋਡ ਸਾਈਡ ਵਾਲਾ, ਆਪਾਂ ਇਹਦੇ ਉੱਪਰ ਨੂੰ ਜਾਣਾ ਹੁਣ, ਦੇਖੀ ਜਾਓ, ਦਿਖਾਉਂਗੇ ਤੁਹਾਨੂੰ ਕਿਵੇਂ ਦਾ ਬਣਿਆ ਵਾ ਇਹ ਰੋਡ ਸਾਰਾ। ਲਓ ਵੀ ਦੇਖੀ ਜਾਓ ਰੋਡ ਹੁਣ, ਨਵਾ ਰੋਡ। ਰੋਡ ਤਾਂ ਘੈਂਟ ਬਣਿਆ ਵਾ ਹੁਣ, ਤਾਜ਼ੀ ਲੁੱਕ ਪਈ ਵੀ। ਐਕਸਪ੍ਰੈਸ ਰੋਡ ਹੁਣ ਤਾਂ ਇੱਧਰ ਵੀ ਬਣਨ ਲੱਗ ਗਏ, ਪਹਿਲੇ ਯੂਪੀ 'ਚ ਦੇਖੇ ਦੇ ਆ ਐਕਸਪ੍ਰੈਸ ਰੋਡ, ਜ਼ਿਆਦਾਤਰ ਉੱਧਰ ਹੁੰਦੇ ਆ, ਇੱਧਰ ਵੀ ਬਣਨ ਲੱਗੇ ਹੁਣ ਤਾਂ ਪੰਜਾਬ 'ਚ ਵੀ। ਦੇਖੋ ਬਈ, ਸਾਡੇ ਪਿੰਡ ਵੱਲ ਨੂੰ ਜਾ ਰਿਹਾ ਇਹ ਰੋਡ। ਬਾਕੀ ਦੇਖਦੇ ਆ ਕਿਆ ਸਿਸਟਮ ਹੈਗਾ। ਪਹਿਲੀ ਵਾਰ ਚੜੇ ਰੋਡ ਦੇ ਉੱਪਰ ਆਪਾਂ, ਕੰਮ ਵੀ ਚੱਲ ਰਿਹਾ ਵਿੱਚ ਵਿੱਚ, ਕੱਚਾ ਆ ਗਿਆ ਹੁਣ। ਇਹ ਦੇਖੋ ਬਈ, ਕੱਚਾ ਵੀ ਆ ਗਿਆ ਵਿੱਚ। ਡੇਢ ਦੋ ਡੇਢ ਕੁ ਕਿਲੋਮੀਟਰ ਆਏ ਹੋਣੇ, ਵਿੱਚ ਕੱਚਾ ਵੀ ਆ ਗਿਆ। ਵੀਡੀਓ ਲਾਸਟ ਤੱਕ ਦੇਖਿਓ ਬਾਈ, ਪੂਰੀ ਦਿਖਾਉਂਗੇ ਵੀਡੀਓ, ਪਰ ਲੰਬੀ ਬਣ ਜੂਗੀ ਵੀਡੀਓ ਜ਼ਿਆਦਾ। ਚਲ ਜਿੰਨੀ ਕੁ ਬਣੀ ਬਣਾਉਂਗੇ, ਰੋਡ ਦਿਖਾਉਂਗੇ ਤੁਹਾਨੂੰ ਐਨ ਵਧੀਆ ਤਰੀਕੇ ਨਾਲ। ਦੇਖੋ ਬਈ, ਸਾਈਡਾਂ 'ਚ ਖੇਤ, ਬਹੁਤ ਫਾਇਦਾ ਹੋਣਾ ਇਹ ਰੋਡ ਨਾਲ ਵੀ। ਨਹੀਂ ਪਹਿਲਾਂ ਵਿੱਚ ਨੂੰ ਜਾਣਾ ਪੈਂਦਾ ਤਾ, ਖੈੜ ਲਾਂਡਰਾਂ ਜਾਮ 'ਚ ਫਸਦੇ ਤੇ, ਹੁਣ ਇਹ ਚੜ੍ਹ ਜਾਓ ਰੋਡ ਸਿੱਧਾ। ਉਹ ਕੰਮ ਵੀ ਚੱਲ ਰਿਹਾ ਉਧਰ, ਜੇਸੀਬੀ ਲੱਗੀ ਵੀ ਹੈ।
ਲਓ ਵੀ ਦੇਖੋ ਵਿਊ ਰੋਡ ਦਾ, ਪਰ ਕਿਤੇ ਕਿਤੇ ਥੋੜਾ ਥੋੜਾ ਕੰਮ ਵੀ ਚੱਲ ਰਿਹਾ, ਕੱਚਾ ਵੀ ਹੈ ਵਿੱਚ ਵਿੱਚ। ਅਸੀਂ ਕੁਰਾਲੀ ਦੇ ਤੁਰੇ ਆ, ਦੋ ਜਗ੍ਹਾ ਆਇਆ ਕੱਚਾ ਜਿਹਾ ਕੰਮ ਚੱਲ ਰਿਹਾ ਗਾ। ਰੋਡ ਵਧੀਆ ਲੁੱਕ ਵਾਲਾ ਬਣਾਇਆ ਇਹਨਾਂ ਨੇ, ਨਹੀਂ ਕਈ ਹੁੰਦੇ ਆ ਸੀਮੈਂਟ ਵਾਲੇ ਰੋਡ, ਉਹ ਤਾਂ ਬੇਕਾਰ ਹੈ, ਲੁੱਕ ਵਾਲਾ ਠੀਕ ਰਹਿੰਦਾ। ਲਓ ਵੀ ਇਹ ਰੋਡ ਜਾ ਰਿਹਾ ਕੋਈ ਨੀਚੇ ਨੂੰ, ਲੁਧਿਆਣੇ ਵਾਲਾ ਰੋਡ। ਕਿਤੇ ਕਿਤੇ ਲੁੱਕ ਉੱਚੀ ਨੀਵੀਂ ਕਰੀ ਵੀ ਹਲੇ ਇਹਨਾਂ ਨੇ, ਐਨ ਬਣਿਆ ਨਹੀਂ ਹਲੇ ਚੱਜ ਨਾਲ ਰੋਡ, ਪਰ ਊਂ ਜਾ ਹੋ ਜਾਂਦਾ ਗਾ। ਦੇਖਦੇ ਆ ਕਿੱਥੇ ਤੱਕ ਜਾਂਦੇ ਆ ਅਸੀਂ। ਚੜ੍ਹ ਤਾਂ ਗਏ ਰੋਡ ਦੇ ਉੱਪਰ, ਕੰਮ ਚੱਲ ਰਿਹਾ, ਉਹਦੇ ਅੱਗੇ ਵੀ ਆ ਗਿਆ ਕੰਮ ਚੱਲ ਰਿਹਾ, ਪਰ ਟ੍ਰੈਫਿਕ ਵੀ ਚੱਲ ਰਹੀ ਥੋੜ੍ਹੀ ਥੋੜ੍ਹੀ। ਲਓ ਬਈ ਅੱਗੇ ਵੀ ਚੱਲ ਰਿਹਾ ਕੰਮ। ਸਾਈਡਾਂ 'ਚ ਜੀਰੀ ਲੱਗੀ ਵੀ ਖੇਤਾਂ 'ਚ। ਆਹ ਦੇਖੋ ਚੱਲ ਰਹੀ ਜੇਸੀਬੀ ਮਸ਼ੀਨ।
ਗੋ ਸਲੋ, ਹੌਲੀ ਚਲੋ, ਕੰਮ ਚੱਲ ਰਿਹਾ ਅੱਗੇ। ਹਲੇ ਲੱਗ ਜਾਣਾ ਟਾਈਮ ਇਹਨੂੰ ਰੋਡ ਨੂੰ ਪੂਰਾ ਕੰਪਲੀਟ ਹੋਣੇ ਨੂੰ। ਬਸ ਹੁਣ ਚੱਲਦਾ ਜਿਹਾ ਹੋ ਗਿਆ। ਲਓ ਵੀ ਇਹ ਟੋਲ ਵੀ ਆ ਗਿਆ, ਬਣ ਰਿਹਾ ਟੋਲ। ਟੋਲ ਨਹੀਂ ਪਰ ਹਲੇ ਚੱਲਦਾ, ਜਦ ਤੱਕ ਰੋਡ ਪੂਰਾ ਕੰਪਲੀਟ ਨਹੀਂ ਹੁੰਦਾ ਜਦ ਤੱਕ ਨਹੀਂ ਚੱਲਣਾ ਇਹਨੇ ਟੋਲ ਨੇ। ਦੇਖੋ ਬਈ ਹਲੇ ਤਾਂ ਖਾਨੇ ਜਿਹੇ ਵੀ ਨਹੀਂ ਬਣਾਏ ਇਹਨਾਂ ਨੇ ਟੋਲ ਵਾਲੇ। ਇਹ ਦੇਖੋ ਬਈ ਹਰਿਆਣਾ ਨੰਬਰ ਗੱਡੀ ਵੀ ਗਈ। ਆਹ ਕੰਮ ਚੱਲ ਰਿਹਾ ਇੱਧਰ। ਇਹ ਹੈਗਾ ਪਿੰਡ ਜਿੱਥੇ ਟੋਲ ਹੈ, ਪਤਾ ਨਹੀਂ ਕਿਹੜਾ ਪਿੰਡ ਹੈ ਇਹ, ਬਜਹੇੜੀ ਪਿੰਡ ਹੈ, ਪਤਾ ਨਹੀਂ ਬਜਹੇੜੀ ਨਾਮ ਹੈ ਪਿੰਡ ਦਾ ਜਿੱਥੇ ਟੋਲ ਹੈ। ਲਓ ਬਈ ਟੋਲ ਪਾਰ ਕਰਕੇ ਬੰਦ ਹੈ ਰੋਡ। ਅੱਗੇ ਤਾਂ ਆਪਾਂ ਨੂੰ ਦੂਜੀ ਸਾਈਡ ਨੂੰ ਜਾਣਾ ਪੈਣਾ ਹੁਣ। ਜੀਰੀ ਲੱਗ ਰਹੀ ਹੈ ਇੱਧਰ, ਬਹੁਤ ਪੱਟ ਹੋ ਰਹੀ, ਸਮਾਨ ਲੋਡ ਹੈ। ਪੂਰੀ ਠੀਕ ਹੈ ਇੱਧਰ ਨੂੰ। ਉਹ ਦੇਖੋ ਬਾਈ ਧੂੜ ਉੱਡ ਰਹੀ ਪੂਰੀ, ਟਿੱਪਰ ਵਾਲਾ ਧੂੜ ਆ ਗਿਆ। ਇੱਧਰ ਚੱਲ ਰਿਹਾ ਕੰਮ ਪੁਲ ਦਾ।
ਚੱਲ ਰਹੇ ਟਿੱਪਰ ਟਰਾਲੇ, ਇਹੀ ਬਣਾ ਰਹੇ ਰੋਡ, ਮਿੱਟੀ ਮੁੱਟੀ ਘੇਰਦੇ ਆ। ਲਓ ਬਈ, ਇਹ ਰੋਡ ਜਾ ਰਿਹਾ ਨੀਚੇ ਨੂੰ, ਝੰਜੇੜੀ ਵਾਲਾ ਰੋਡ ਹੈ ਇਹ, ਚੁੰਨੀ ਵਾਲਾ। ਦੇਖੋ ਵੀ ਉਹ ਜਾ ਰਿਹਾ ਝੰਜੇੜੀ ਵਾਲਾ ਰੋਡ। ਆਪਾਂ ਲਾ ਚਲੇ ਸਿੱਧਾ, ਆਪਾਂ ਨੇ ਉੱਧਰ ਉਤਰਨਾ ਜਾ ਕੇ ਦੈੜੀ ਸਨੇਟਾ ਪਾਰ ਕਰਕੇ। ਬੋਰਡ ਵੀ ਲਾਤੇ ਇਹਨਾਂ ਨੇ, ਉਹ ਦੂਜੀ ਸਾਈਡ ਤੇ ਲਾਇਆ ਵਾ ਬੋਰਡ, ਉਹ ਆ ਰਹੇ ਸਾਹਮਣੇ। ਹਲੇ ਮੈਪ ਤੇ ਨਹੀਂ ਸ਼ੋਅ ਕਰਿਆ ਰੋਡ ਇਹ, ਜਦ ਪੂਰਾ ਬਣ ਜੂਗਾ ਫੇਰ ਹੋਊਗਾ ਮੈਪ ਤੇ ਸ਼ੋਅ। ਬੋਰਡ ਨਹੀਂ ਹੈ ਪਿੱਛੇ, ਲਾਈ ਵੀ ਸਕਰੀਨਾਂ, ਸਕਰੀਨਾਂ ਤੇ ਲਿਖ ਕੇ ਆਇਆ ਕਰੂਗਾ safe driving, use seat belt, ਐਵੇਂ ਆਊਗਾ ਉਹਦੇ ਉੱਪਰ ਲਿਖ ਕੇ। ਵੀਡੀਓ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ, ਤਾਂ ਕਿ ਹੋਰਾਂ ਨੂੰ ਵੀ ਪਤਾ ਚੱਲ ਸਕੇ ਰੋਡ ਬਾਰੇ ਵੀ ਚੱਲ ਗਿਆ ਰੋਡ ਇਹ ਆਉਣ ਜਾਣ ਵਾਸਤੇ। ਦੇਖੋ ਬਈ, ਜਾ ਰਹੀਆਂ ਗੱਡੀਆਂ ਸ਼ੂਕ ਦੀਆਂ, ਪੀ ਵੀ ਪੈਂਹਠ ਨੰਬਰ। ਇੱਧਰ ਪਪੂਲਰ ਦੇ ਦਰਖਤ ਲੱਗੇ ਹੋਏ।
ਲਓ ਬਈ, ਉਹ ਪਿੰਡ ਹੈ ਮੈਨੂੰ ਲੱਗਦਾ ਚੜਿਆਲਾ। ਦੇਖੋ, ਬਸ ਜਾ ਰਿਹਾ ਆਪਣਾ ਵੀ ਪਿੰਡ ਥੋੜੇ ਦਿਖਾ ਰਿਹਾ ਇੱਥੇ ਦੇ, ਸੱਤ ਕੁ ਕਿਲੋਮੀਟਰ ਦਿਖਾ ਰਿਹਾ ਪਿੰਡ ਆਪਣਾ ਇੱਥੇ ਤੋਂ। ਦੇਖਦੇ ਹਾਂ ਕਿੱਥੇ ਤਾਰੂਗਾ, ਮੈਪ ਦਿਖਾ ਜੀ ਤਾਂ ਰਿਹਾ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਉਹਦਾ ਕਿਆ ਸਿਸਟਮ ਹੈ। ਦੇਖੋ ਬਈ, ਸਫੈਦੇ ਸਫੈਦੇ ਲੱਗੇ ਹੋਏ ਸਾਈਡ 'ਚ। ਲਓ ਵੀ, ਨਾਰਨੌਲ ਵਾਲੇ ਵਰਗਾ ਰੋਡ ਹੈ ਇਹ, ਨਾਰਨੌਲ ਵਾਲਾ ਸੇਮ ਇਹੋ ਜਿਹਾ ਹੀ ਹੈ। ਐਨ ਐਚ ਇੱਕ ਸੌ ਬਵੰਜਾ ਡੀ। ਇਹਦਾ ਨਾਮ ਨਹੀਂ ਪਤਾ ਕਿਆ ਹੈ ਹਲੇ, ਔਰ ਜਦੋਂ ਮੈਪ ਤੇ ਚੜੂਗਾ ਫਿਰ ਪਤਾ ਲੱਗੂਗਾ ਵੀ ਕਿਆ ਨਾਮ ਹੈ ਇਹਦਾ। ਹਲੇ ਬੋਰਡ ਬੋਰਡ ਵੀ ਨਹੀਂ ਲਾਏ ਇਹਨਾਂ ਨੇ, ਫਿਰ ਤਾਂ ਬੋਰਡ ਤੇ ਲਿਖਿਆ ਹੋਊਗਾ। ਇਹ ਦੇਖੋ ਬਈ, ਕੰਮ ਚੱਲ ਰਿਹਾ, ਪੱਟੀਆਂ ਪੈ ਰਹੀਆਂ, ਕੁੱਤਾ ਵੀ ਮਾਰਦਾ ਕਿਸੇ ਨੇ, ਅੰਨੇ ਹੋ ਕੇ ਚੱਲਦੇ ਆ ਲੋਕ। ਉਹ ਦੇਖੋ ਬਈ, ਗੁਰਦੁਆਰਾ ਆ ਗਿਆ ਢੇਲਪੁਰ ਪਿੰਡ ਦਾ। ਕੱਟ ਨਹੀਂ ਪਰ ਆਣਾ ਆਪਾਂ ਨੂੰ ਮੈਨੂੰ ਲੱਗਦਾ, ਉੱਪਰ ਹੀ ਜਾਣਾ ਪੈਣਾ, ਦੈੜੀ ਉਤਰੂਗੇ ਜਾ ਕੇ ਹੁਣ ਆਪਾਂ। ਦੇਖੋ ਵੀ, ਇਹ ਢੇਲਪੁਰ ਪਿੰਡ ਦਾ ਗੁਰਦੁਆਰਾ। ਹੁਣ ਤਾਂ ਦੈੜੀ ਉਤਰੂ ਜਾ ਕੇ ਰੋਡ। ਉਹ ਸਾਹਮਣੇ ਆ ਰਿਹਾ ਆਪਣਾ ਪਿੰਡ ਦੇਖੋ, ਪਰ ਕੱਟ ਨਹੀਂ ਆਇਆ, ਉੱਪਰ ਉੱਪਰ ਜਾਣਾ ਪੈਣਾ ਦੈੜੀ, ਦੈੜੀ ਉਤਰੂਗੇ ਜਾ ਕੇ ਹੁਣ ਆਪਾਂ।
ਲਓ ਵੀ ਦੇਖੋ, ਇਹ ਹੈਗਾ ਸਾਡਾ ਪਿੰਡ ਗਡਾਣਾ। ਲਓ ਵੀ ਉਹ ਹੈਗਾ ਸਾਡਾ ਪਿੰਡ, ਦੇਖੋ ਗਡਾਣਾ ਪਿੰਡ। ਆਪਾਂ ਉੱਥੇ ਤੋਂ ਆਉਂਗੇ ਹੁਣ ਅੱਗੇ ਤੋਂ ਦੈੜੀ ਨੂੰ ਘੁੰਮ ਕੇ ਆਉਂਗੇ। ਦੇਖੋ ਇਹ ਖੜੀ ਆ ਆਪਣੀ ਗੱਡੀ। ਪਰ ਚੱਲਦੇ ਆ ਹੁਣ ਆਪਾਂ ਇੱਥੇ ਤੋਂ, ਬਾਕੀ ਅੱਗੇ ਦਾ ਦਿਖਾਉਂਗੇ ਰੋਡ। ਦੇਖੋ ਇਹ ਪੂਰਾ ਐਕਸਪ੍ਰੈਸ ਵੇ ਰੋਡ ਬਣ ਗਿਆ। ਲਓ ਵੀ ਮਿੱਤਰੋ, ਤੁਰ ਗਏ ਆਪਾਂ ਉੱਥੇ ਤੋਂ ਜਿੱਥੇ ਖੜੇ ਤੇ ਪਹਿਲਾਂ ਆਪਣੇ ਪਿੰਡ ਕੋਲ। ਬਸ ਹੁਣ ਆਪਾਂ ਜਾ ਰਹੇ। ਇੱਧਰ ਰੋਡ ਬਣਾਇਆ ਨਹੀਂ ਇਹਨਾਂ ਨੇ, ਨੀਚੇ ਵਾਲਾ ਨਹੀਂ ਹੈਗਾ ਇਹ, ਇਹ ਉੱਪਰ ਵਾਲਾ ਰੋਡ ਹੈ, ਐਕਸਪ੍ਰੈਸ ਵੇ ਹੈ ਇਹ। ਕੱਟ ਕੁੱਟ ਨਹੀਂ ਹੈਗੇ ਇਹਦੇ 'ਚ ਇੰਨੇ, ਉੱਪਰ ਉੱਪਰ ਚੱਲਣੇ ਨੂੰ ਹੈ ਤਾਂ ਰੋਡ, ਬਸ ਲੰਬਾ ਜਾਣੇ ਨੂੰ ਥੋੜਾ ਬਸ। ਇਹ ਸਾਈਡਾਂ 'ਚ ਬਣਾਈ ਨਹੀਂ ਸੜਕ ਸੁੜਕ ਇਹਨਾਂ ਨੇ, ਸਾਈਡਾਂ 'ਚ ਖੜਿਆ ਪਾਣੀ। ਇਹ ਦੇਖੋ ਬਈ ਟਿੱਪਰੇ ਟਿੱਪਰ ਖੜੇ ਆ। ਇੱਧਰ ਇਹ ਬਾਜਰੀ ਪਲਾਂਟ ਲਾਇਆ ਵਾ ਇਹਨਾਂ ਨੇ ਬਾਜਰੀ ਵਾਲਾ। ਇਹ ਆ ਗਿਆ ਨਗਾਰੀ ਪਿੰਡ। ਬਸ ਹੁਣ ਉਤਰ ਜਾਣਾ ਇਹ ਰੋਡ ਦੈੜੀ ਜਾ ਕੇ। ਉੱਥੇ ਤੋਂ ਵੀ ਜਾ ਰਿਹਾ ਇਹ ਅੱਗੇ ਹਰਿਆਣੇ ਨੂੰ ਜਾ ਰਿਹਾ ਇਹ, ਹਰਿਆਣੇ 'ਚ ਉਹ ਵੀ ਬਣ ਰਿਹਾ ਹਲੇ ਰੋਡ। ਲਓ ਵੀ ਮਿੱਤਰੋ, ਆ ਗਿਆ ਉਹ ਸਾਹਮਣੇ ਪੁਲ ਦਿਖ ਰਿਹਾ, ਦੈੜੀ ਆ ਗਿਆ, ਦੈੜੀ, ਦੈੜੀ ਪਿੰਡ। ਬਸ ਹੁਣ ਆਪਾਂ ਨੇ ਉਤਰ ਜਾਣਾ ਨੀਚੇ ਇੱਧਰ ਤੋਂ।
ਇਹ ਜੇ ਰੋਡ 'ਤੇ ਸਫ਼ਰ ਦਾ ਪਤਾ ਵੀ ਨਹੀਂ ਲੱਗਦਾ। ਅੱਗੇ ਕੰਮ ਜਿਹਾ ਚੱਲ ਰਿਹਾ। ਆਪਾਂ ਉਧਰ ਲੰਘ ਗਏ ਦੂਜੀ ਸਾਈਡ ਆ, ਉਧਰ ਹਲੇ ਕੰਮ ਚੱਲ ਰਿਹਾ, ਗ੍ਰੇਡਰ ਮਸ਼ੀਨ ਚੱਲ ਰਹੀ ਉੱਧਰ। ਵੈਸੇ ਤਾਂ ਉਧਰ ਇਹਨੂੰ ਉਤਰੇ ਕਰੂੰਗੇ, ਹਲੇ ਕੰਮ ਚੱਲ ਰਿਹਾ। ਹੁਣ ਇੱਧਰ ਨੂੰ ਜਾਣਾ ਆਪਾਂ ਨੇ, ਇੱਥੇ ਨੂੰ ਉਤਰ ਜਾਣਾ। ਦੇਖੋ ਬਈ, ਇਹ ਅੰਡਰ ਬ੍ਰਿਜ ਵੀ ਬਣ ਰਿਹਾ, ਬਣੇ ਗਿਆ ਬਸ ਹੁਣ ਤਾਂ। ਇਹ ਨਿਕਲ ਰਿਹਾ ਐਰੋ ਸਿਟੀ ਰੋਡ ਹੈ ਜਿਹੜਾ, ਉੱਤੇ ਨਿਕਲੂਗਾ ਇਹ ਜਾ ਕੇ। ਦੇਖੋ ਇਹ ਅੰਡਰ ਬ੍ਰਿਜ। ਲਓ ਜੀ, ਇਹ ਆ ਗਿਆ ਬਨੂੜ ਵਾਲਾ ਹਾਈਵੇ, ਬਨੂੜ ਖਰੜ ਹਾਈਵੇ। ਇੱਧਰ ਨੂੰ ਜਾ ਰਿਹਾ ਬਨੂੜ ਸੱਜੇ ਸਾਈਡ ਨੂੰ, ਖੱਬੇ ਸਾਈਡ ਨੂੰ ਜਾ ਰਿਹਾ ਇਹ ਖਰੜ। ਲਓ ਜੀ, ਦੈੜੀ ਪਹੁੰਚ ਗਏ ਹੁਣ ਆਪਾਂ, ਉਤਰ ਗਏ ਰੋਡ ਤੋਂ। ਬਾਕੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਬਾਕੀ ਹੋਰ ਦਿਖਾਵਾਂਗੇ ਤੁਹਾਨੂੰ ਨਵੀਂ ਨਵੀਂ ਵੀਡੀਓ। ਮਿਲਦੇ ਆ ਫਿਰ ਕਿਸੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਉਤਰ ਗਏ ਆਪਾਂ ਰੋਡ ਤੋਂ।